ਇੱਕ ਓੰਕਾਰ ਸਤਨਾਮ ਵਾਹਿਗੁਰੂ ਸਾਹਿਬ ਜੀਓ। ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਬੋੜੂ ਜੀ ਦੀ ਸਾਖੀ ਆਪਾਂ ਕੱਲ੍ਹ ਸਰਵਣ ਕੀਤੀ ਸੀ। ਨੇਕ ਕਮਾਈ ਦਾ ਉਪਦੇਸ਼ ਲੈ ਕੇ ਭਾਈ ਬੋੜੂ ਆਪਣੇ ਘਰ ਨੇਕ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰਕੇ ਸੰਸਾਰ ਤੋਂ ਗਏ। ਪਿਆਰੀ ਸਾਧ ਸੰਗਤ, ਭਾਈ ਬਹਿਲੋ ਇਹਦਾ ਪਿੰਡ ਸੀ ਪਿਆਰੀ ਸਾਧ ਸੰਗਤ ਪਿੰਡ ਫਫੜੇ, ਤਹਿਸੀਲ ਬਰਨਾਲਾ, ਬਰਨਾਲੇ ਦਾ, ਤਹਿਸੀਲ ਬਰਨਾਲੇ ਦਾ ਰਹਿਣ ਵਾਲਾ ਸੀ। ਫਫੜੇ ਪਿੰਡ ਸੀ, ਫਫੜੇ। ਨਿਗਾਹੇ ਵਾਲੇ ਪੀਰ ਸਖੀ ਸਰਵਰ ਦਾ ਚੇਲਾ ਸੀ। ਪਿਆਰੀ ਸਾਧ ਸੰਗਤ, ਨਿਗਾਹੇ ਵਾਲੇ ਪੀਰ ਸਖੀ ਸਰਵਰ ਦਾ ਚੇਲਾ ਸੀਗਾ ਭਾਈ ਬਹਿਲੋ। ਹਰ ਸਾਲ ਸੰਗ ਲੈ ਕੇ ਇਹ ਨਿਗਾਹੇ ਧੌਂਕਣ, ਜ਼ਿਲ੍ਹਾ ਗੁਜਰਾਂਵਾਲੇ ਜਾਂਦਾ ਹੁੰਦਾ ਸੀ। ਪਿਆਰੀ ਸਾਧ ਸੰਗਤ, ਜ਼ਿਲ੍ਹਾ ਗੁਜਰਾਂਵਾਲਾ ਉੱਥੇ ਜਾਇਆ ਕਰਦਾ ਸੀ ਇਹ ਸੰਗ ਲੈ ਕੇ ਆਪਣਾ। ਸਿੱਖਾਂ ਪਾਸੋਂ ਗੁਰੂ ਦੀ ਮਹਿਮਾ ਇਹ ਸੁਣਦਾ ਰਹਿੰਦਾ ਸੀ। ਪਿਆਰੀ ਸਾਧ ਸੰਗਤ, ਗੁਰੂ ਜੀ ਦੀਆਂ ਵਡਿਆਈਆਂ, ਗੁਰੂ ਜੀ ਦੇ ਕਾਰਨਾਮੇ, ਵੱਡੀਆਂ ਵੱਡੀਆਂ ਮਹਾਰਾਜ ਦੀਆਂ ਸਿਫਤਾਂ ਸੁਣ ਸੁਣ ਕੇ, ਜਿਸ ਕਰਕੇ ਇੱਕ ਵਾਰ ਇਹ ਗੁਰੂ ਜੀ ਦੇ ਦਰਸ਼ਨ ਕਰਨ ਆ ਗਿਆ। ਪਿਆਰੀ ਸਾਧ ਸੰਗਤ, ਜਿਹੜਾ ਗੁਰੂ ਦੇ ਇੱਕ ਵਾਰੀ ਦਰਸ਼ਨ ਕਰ ਲੈਂਦਾ ਸੀ ਨਾ ਪਿਆਰੀ ਸਾਧ ਸੰਗਤ ਜੀ, ਫਿਰ ਕਿਤੇ ਨਹੀਂ ਜਾਂਦਾ ਸੀ ਉਹ, ਗੁਰੂ ਚਰਨਾਂ ਨਾਲ ਹਮੇਸ਼ਾ ਜੁੜ ਜਾਂਦਾ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਮੇਰੇ ਪੰਚਮ ਪਿਤਾ ਐਸੇ ਐਸੇ ਬਾਣੀ ਕੇ ਬੋਹਿਥ ਸਨ ਪਿਆਰੀ ਸਾਧ ਸੰਗਤ, ਬਾਣੀ ਦੇ ਜਹਾਜ਼ ਸਨ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਗੁਰੂ ਜੀ ਨੇ ਐਸੀ ਕਿਰਪਾ ਕਰ ਦਿੰਦੇ ਸਨ ਕਿ ਉਹ ਕਿਸੇ ਪਾਸੇ ਹੋਰ ਜਾਂਦਾ ਨਹੀਂ ਸੀ, ਅਕਾਲ ਪੁਰਖ ਦੇ ਚਰਨਾਂ ਨਾਲ ਹਮੇਸ਼ਾ ਵਾਸਤੇ ਜੁੜ ਜਾਂਦਾ। ਗੁਰੂ ਦੀ ਮਹਿਮਾ ਸੁਣਦਾ ਰਹਿੰਦਾ ਸੀ ਰੋਜ਼, ਜਿਸ ਕਰਕੇ ਪਿਆਰੀ ਸਾਧ ਸੰਗਤ ਇੱਕ ਵਾਰ ਇਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਤਿਆਰ ਹੋਇਆ ਅਤੇ ਮਨ ਵਿੱਚ ਇਹ ਧਾਰਨਾ ਧਾਰ ਲਈ ਕਿ ਜੇਕਰ ਪੀਰ ਆਪਣੀ ਸ਼ਕਤੀ ਨਾਲ ਮੈਨੂੰ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਮੋੜ ਲਵੇਗਾ ਨਾ, ਤਾਂ ਮੈਂ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਬਿਨਾਂ ਕਿਸੇ ਰੁਕਾਵਟ ਦੇ ਜਾਂ ਮਨ ਵਿੱਚ ਮਨ ਦੇ ਮੁੜਨ ਤੋਂ ਮੈਂ ਸਤਲੁਜ ਨਦੀ ਪਾਰ ਲੰਘ ਗਿਆ ਨਾ, ਤੇ ਇੱਕ ਸਖੀ ਸਰਵਰ ਵਾ ਸਰਵਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟਾ ਕਰ ਦਿਆਂਗਾ ਅਤੇ ਗੁਰੂ ਜੀ ਦੇ ਸ਼ਰਨ ਵਿੱਚ ਪਹੁੰਚ ਜਾਵਾਂਗਾ। ਇਹ ਧਾਰਨਾ ਧਰ ਕੇ ਬਹਿਲੋ ਘਰ ਤੋਂ ਤੁਰ ਪਿਆ ਪਿਆਰੀ ਸਾਧ ਸੰਗਤ। ਅਤੇ ਜਦੋਂ ਸਤਲੁਜ ਨਦੀ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਪਾਰ ਹੋਣ ਲੱਗਾ ਨਾ ਪਿਆਰੀ ਸਾਧ ਸੰਗਤ, ਤਾਂ ਨਦੀ ਦੇ ਅੱਧ ਵਿੱਚ ਜਾ ਕੇ ਉਸਨੇ ਵਿਚਾਰਿਆ ਕਿ ਗੁਰੂ ਜੀ ਪਾਸ ਜਾਣ ਤੋਂ ਉਸਨੂੰ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਅਤੇ ਨਾ ਮਨ ਨੂੰ ਹੀ ਕੋਈ ਪ੍ਰੇਰਣਾ ਕੀਤੀ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ। ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਪਹੁੰਚ ਗਿਆ ਪਿਆਰਿਓ। ਤੇ ਜਦੋਂ ਕੋਈ ਰੁਕਾਵਟ ਨਹੀਂ ਪਈ ਨਾ ਪਿਆਰੀ ਸਾਧ ਸੰਗਤ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ, ਤਦ ਉਸਨੇ ਪੀਰ ਦਾ ਪਹਿਨਾਵਾ ਖੁੰਡੀ ਖੱਲੜੀ ਨਦੀ ਵਿੱਚ ਵਗਾ ਕੇ ਮਾਰੀ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਪਹੁੰਚ ਗਿਆ ਪਿਆਰਿਓ।
ਉਸ ਸਮੇਂ ਸੰਮਤ ਦਾ ਸਮਾਂ ਸੀ, ਕਿਹੜਾ ਸੀਗਾ? ਸੋਲਾਂ ਸੌ ਤੇ ਤਰਤਾਲੀ ਵਿੱਚ ਗੁਰੂ ਜੀ ਸਰੋਵਰ ਦੀ ਸਰੋਵਰ ਦੀਆਂ ਪੌੜੀਆਂ ਦੀ ਸੇਵਾ ਕਰਾ ਰਹੇ ਸਨ ਪਿਆਰਿਓ। ਬਹਿਲੋ ਨੇ ਆਪਣੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਜਾ ਕੇ। ਪਿਆਰੀ ਸਾਧ ਸੰਗਤ ਜੀ, ਧੰਨ ਵਾਲੋ ਜਿਹਨੂੰ ਗੁਰੂ ਦੇ ਚਰਨ ਪਰਸਣ ਦਾ ਮੌਕਾ ਮਿਲਿਆ। ਪਿਆਰੀ ਸਾਧ ਸੰਗਤ ਜੀ, ਮੱਥਾ ਟੇਕਿਆ ਤੇ ਬੇਨਤੀ ਕੀਤੀ, ਪਿਆਰਿਓ, ਕਿ ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਪੂਰੇ ਹੁੰਦੇ ਹਨ। ਸ਼ਰਧਾ ਹੀ ਭਗਤੀ ਦਾ ਮੂਲ ਹੈ। ਤਾਂ ਹੀ ਤੇ ਅਸੀਂ ਰੋਜ਼ ਪੜ੍ਹਦੇ, ਜੋ ਸ਼ਰਧਾ ਕਰ ਸੇਮਦੇ ਗੁਰ ਪਾਰ ਉਤਾਰਨ ਹਾਰ। ਰੋਜ਼ ਪੜ੍ਹਦੇ ਅਸੀਂ। ਕਹਿੰਦੇ ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ, ਸ਼ਰਧਾ, ਫਿਰ ਸਾਰੇ ਮਨ ਵਾਂਛਤ ਫਲ ਪ੍ਰਾਪਤ ਹੋਣਗੇ, ਫਿਰ ਮਨ ਦੀਆਂ ਇੱਛਾ ਪੂਰੀਆਂ ਹੋਣਗੀਆਂ। ਭਾਈ ਬਹਿਲੋ ਜੀ, ਸਿੱਖਾ, ਸਾਰੀਆਂ ਸ਼ਰਧਾ ਤੇਰੀਆਂ ਪੂਰੀਆਂ ਹੋਣਗੀਆਂ, ਪਰ ਸ਼ਰਧਾ ਪੈਦਾ ਕਰ। ਸ਼ਰਧਾ ਤੇ ਪ੍ਰਮਾਤਮਾ ਪਰਮੇਸ਼ਰ ਮਿਲਦਾ ਹੈ। ਜਦ ਤੱਕ ਸ਼ਰਧਾ ਨਹੀਂ ਹੈ ਨਾ, ਉੱਪਰੋਂ ਉੱਪਰੋਂ ਜੋ ਮਰਜ਼ੀ ਦਾਨੀ ਬਣੀ ਫਿਰੀਏ, ਉੱਪਰੋਂ ਉੱਪਰੋਂ ਜਿੰਨੇ ਮਰਜ਼ੀ ਪਖੰਡੀ ਬਣੇ ਫਿਰੀਏ, ਭਈ ਮੇਰੇ ਵਰਗਾ ਭਗਤ ਕੋਈ ਨਹੀਂ, ਮੇਰੇ ਵਰਗਾ ਤੇ ਕਥਾਵਾਚਕ ਕੋਈ ਨਹੀਂ, ਮੇਰੇ ਵਰਗਾ ਤੇ ਕੀਰਤਨੀਆ ਕੋਈ ਨਹੀਂ। ਨਹੀਂ, ਸ਼ਰਧਾ ਜ਼ਰੂਰ ਪੈਦਾ ਕਰਨੀ। ਜਦ ਤੱਕ ਸਾਡੀ ਆਪਣੀ ਸ਼ਰਧਾ ਪੂਰੀ ਨਹੀਂ ਤੇ ਮਨ ਵਾਂਛਿਤ ਫਲ ਪ੍ਰਾਪਤ ਨਹੀਂ ਹੁੰਦੇ। ਇਸੇ ਕਰਕੇ ਅਸੀਂ ਕਈ ਵਾਰੀ ਕਹਿੰਦੇ ਹਾਂ, ਭਾਈ ਇੰਨੀ ਬਾਣੀ ਪੜ੍ਹਦੇ, ਇੰਨੇ ਪਾਠ ਕੀਤੇ, ਪਰ ਮਿਲਿਆ ਕੀ? ਕੁਛ ਵੀ ਨਹੀਂ। ਕਿਉਂ ਨਹੀਂ ਮਿਲਿਆ? ਸ਼ਰਧਾ ਨਹੀਂ ਹੋਈ। ਪ੍ਰਭੂ ਤੇ ਸ਼ਰਧਾ ਨਾਲ ਮਿਲਦਾ, ਪ੍ਰੇਮ ਨਾਲ ਪੜ੍ਹੀਏ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਜਨਮ ਨਾ। ਇੱਕੋ ਹੀ ਸ਼ਬਦ ਜਿਹੜਾ ਨਾ, ਬਹੁਤਾ ਜ਼ਰੂਰ ਬਹੁਤੀਆਂ ਬਹੁਤਾ ਪੜ੍ਹਨੇ ਦੀ ਲੋੜ ਨਹੀਂ ਹੈ ਇੱਥੇ। ਇੱਕੋ ਹੀ ਸ਼ਬਦ ਜੇ ਸਾਡੇ ਮਨ ਵਿੱਚ ਸ਼ਰਧਾ ਕਰਕੇ ਵਸ ਜਾਵੇ ਨਾ, ਪਿਆਰੀ ਸਾਧ ਸੰਗਤ, ਮਹਾਰਾਜ ਗਰੰਟੀ ਨਾਲ ਲਿਖਦੇ ਨੇ, ਕਹਿੰਦੇ ਮੁੜ ਕੇ ਤੂੰ ਜਨਮ ਮਰਨ ਤੋਂ ਰਹਿਤ ਹੋ ਜਾਏਗਾ, ਹਮੇਸ਼ਾ ਵਾਸਤੇ ਉਸ ਪ੍ਰਭੂ ਚਰਨਾਂ ਵਿੱਚ ਲੀਨ ਹੋ ਜਾਏਗਾ। ਇਹ ਬਚਨ ਸੁਣ ਕੇ ਨਾ ਭਾਈ ਬਾਲੋ ਭਾਈ ਬਹਿਲੋ ਦੇ ਮਨ ਵਿੱਚ ਗੁਰੂ ਘਰ ਤੇ ਸ਼ਰਧਾ ਆ ਗਈ, ਸ਼ਰਧਾ ਪ੍ਰਾਪਤ ਹੋ ਗਈ ਉਸ ਵੇਲੇ ਮਹਾਰਾਜ ਬਚਨਾਂ ਦੇ ਨਾਲ। ਅਤੇ ਗੁਰੂ ਜੀ ਦੇ ਇੱਟਾਂ ਦੇ ਆਵੇ ਦੀ ਸੇਵਾ ਉੱਤੇ ਲੱਗ ਗਿਆ ਭਾਈ ਬਹਿਲੋ। ਭੱਠਾ ਹੁੰਦਾ ਸੀ, ਹਰਿਮੰਦਰ ਸਾਹਿਬ ਦੀ ਸੇਵਾ, ਸਰੋਵਰ ਸਾਹਿਬ ਦੀ ਸੇਵਾ ਚੱਲ ਰਹੀ ਸੀ। ਭੱਠਾ ਮਹਾਰਾਜ ਦੇ ਲਗਵਾਇਆ ਹੋਇਆ ਸੀ, ਇੱਟਾਂ ਪੱਕਦੀਆਂ ਸਨ। ਜਦ ਉਸ ਨੂੰ ਪਤਾ ਲੱਗਾ ਕਿ ਇੱਟਾਂ ਪਕਾਉਣ ਵਾਸਤੇ ਵਿਸ਼ਟਾ ਆਦਿ ਗਲੀ ਸੜੀ ਰੂੜੀ ਬਹੁਤ ਗੁਣਕਾਰੀ ਹੈ, ਤਾਂ ਉਸਨੇ ਸਾਰੇ ਸ਼ਹਿਰ ਵਿੱਚ ਵਿਸ਼ਟਾ ਆਦਿ ਇਕੱਠਾ ਕਰਕੇ ਆਵਿਆ ਪਾਸ ਢੇਰ ਲਾ ਦਿੱਤੇ। ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕੀਆਂ ਤਾਂ ਗੁਰੂ ਜੀ ਨੇ ਭਾਈ ਬਹਿਲੋ ਦੀ ਇਸ ਨਿਸ਼ਕਾਮ ਕਾਰ ਉੱਤੇ ਬਹੁਤ ਪ੍ਰਸੰਨ ਹੋਏ, ਸੇਵਾ ਦੇ ਉੱਤੇ ਮਹਾਰਾਜ, ਅਤੇ ਬਚਨ ਕੀਤਾ, ਭਾਈ ਬਹਿਲੋ, ਸਭ ਤੋਂ ਪਹਿਲੋਂ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਭ ਤੋਂ ਪਹਿਲੋਂ ਭਾਈ ਬਹਿਲੋ, ਸਭ ਤੋਂ ਪਹਿਲੋਂ ਇਹ ਗੁਰੂ ਜੀ ਦੀ ਬਚਨ ਹੋਏ ਭਾਈ ਬਹਿਲੋ ਦੇ ਨਾਲ। ਗੁਰੂ ਜੀ ਦੇ ਇਹਨਾਂ ਪ੍ਰਸੰਨਤਾ ਪੂਰਵਕ ਬਚਨਾਂ ਨਾਲ ਭਾਈ ਬਹਿਲੋ ਦਾ ਮਨ ਸ਼ੁੱਧ ਹੋ ਗਿਆ, ਸ਼ੁੱਧ ਕੰਚਨ ਸੋਨੇ ਵਰਗਾ ਸਾਫ਼ ਚਮਕੀਲਾ ਹੋ ਗਿਆ, ਸਾਫ਼ ਸੁਥਰਾ ਹੋ ਗਿਆ। ਜਿੱਦਾਂ ਸੋਨੇ 'ਚ ਕੋਈ ਮੈਲ ਨਹੀਂ ਹੁੰਦੀ ਨਾ ਪਿਆਰੇ, ਸ਼ੁੱਧ ਸੋਨਾ ਜਿਹੜਾ ਹੁੰਦਾ ਨਾ, ਮਹਾਰਾਜ ਨੇ ਇੱਥੇ ਕੰਚਨ ਕਰਕੇ ਸੰਬੋਧਨ ਕੀਤਾ। ਕਹਿੰਦੇ ਇਦਾਂ ਦਾ ਮਨ ਫਿਰ ਬਹਿਲੋ ਦਾ ਸ਼ੁੱਧ ਕੰਚਨ ਵਰਗਾ ਹੋ ਗਿਆ, ਕੰਚਨ ਸਮਾਨ ਹੋ ਗਿਆ, ਨਿਰਮਲ ਤੇ ਪਵਿੱਤਰ ਹੋ ਗਿਆ। ਨਾਮ ਦੀ ਰੰਗਣ ਨਾਲ ਇਸ ਨੂੰ ਰਿੱਧੀਆਂ ਸਿੱਧੀਆਂ ਫੁਰ ਪਈਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਵੀ ਹੋ ਗਈ। ਆਖੋ ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਿਰਪਾ ਕਰਨੀ, ਸੰਗਤ ਦੇ ਉੱਤੇ ਵੀ ਮਿਹਰ ਭਰਿਆ ਹੱਥ ਰੱਖਣੀ ਸੱਚੇ ਪਾਤਸ਼ਾਹ ਪੰਚਮ ਪਿਤਾ। ਜਿਸ ਤਰ੍ਹਾਂ ਭਾਈ ਬਹਿਲੋ ਜੀ ਨੂੰ ਆਪ ਜੀ ਨੇ ਬ੍ਰਹਮ ਗਿਆਨ ਪ੍ਰਾਪਤ ਕਰਾਇਆ, ਆਪ ਦੀ ਇਸ ਸੰਗਤ ਜੋ ਸੁਣਦੀ ਹੈ ਨਾ, ਕਥਾ ਸੁਣਦੀ ਹੈ, ਇਹਨਾਂ ਦੇ ਵੀ ਮਨਾਂ ਵਿੱਚ ਸ਼ਰਧਾ, ਪ੍ਰੇਮ, ਪਿਆਰ ਬਖਸ਼ਿਸ਼ ਕਰਕੇ ਇਹਨਾਂ ਨੂੰ ਵੀ ਬ੍ਰਹਮ ਦੀ ਤੇਰੇ ਘਰ ਦਾ ਗਿਆਨ ਪ੍ਰਾਪਤ ਕਰਾਉਣਾ। ਸੋ ਪਿਆਰੀ ਸਾਧ ਸੰਗਤ ਜੀ, ਕਥਾ ਦੀ ਇੱਥੇ ਹੀ ਅੱਜ ਦੀ ਸਮਾਪਤੀ ਹੈ ਭਾਈ ਬਹਿਲੋ ਜੀ ਦੀ। ਕੱਲ੍ਹ ਨੂੰ ਆਪਾਂ ਭਾਈ ਬੁੱਧੂ ਭਾਈ ਬੁੱਧੂ ਜੀ ਦੀ ਸਾਖੀ ਸਰਵਣ ਕਰਨੀ ਹੈ। ਸੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰੋ। ਪਿਆਰੀ ਸਾਧ ਜੀ, ਜੋ ਨਵੇਂ ਜੁੜੇ ਹਨ ਨਾ, ਜ਼ਰੂਰ ਕਰੋ, ਲਾਈਕ ਤੇ ਸ਼ੇਅਰ ਕਰਿਆ ਕਰੋ, ਜਿਹਦੇ ਨਾਲ ਸਾਡਾ ਸਬਸਕ੍ਰਾਈਬਰ ਵੀ ਵੱਧਦਾ ਹੈ ਤੇ ਤੁਹਾਨੂੰ ਵੀ ਉਹਦਾ ਫਲ ਮਿਲਦਾ। ਜੇ ਤੁਸੀਂ ਅੱਗੇ ਭੇਜੋਗੇ ਕਿਸੇ ਨੂੰ, ਹੋਰ ਜਪੇਗਾ, ਹੋਰ ਸੁਣੇਗਾ ਨਾਮ, ਉਹ ਗੁਰੂ ਨਾਲ ਜੁੜ ਜਾਏਗਾ ਨਾ। ਤੇ ਸਾਧ ਸੰਗਤ ਯਾਦ ਰੱਖਣਾ, ਆਪ ਜੀ ਇੱਕ ਗੁਰਸਿੱਖ ਨੂੰ ਇਹ ਕਥਾ ਸੁਣਾਉਂਗੇ ਨਾ, ਇਹ ਬਾਣੀ ਸੁਣਾਉਂਗੇ ਨਾ, ਆਪ ਦਾ ਇੱਕ ਸੁਣ ਇੱਕ ਸਿੱਖ ਤਿਆਰ ਕਰ ਦੋਗੇ ਗੁਰਬਾਣੀ ਦੇ ਬਚਨਾਂ ਦੇ ਨਾਲ। ਇਹ ਕਥਾ ਸੁਣਾ ਕੇ ਆਪਣੇ ਹਿਰਦੇ ਵਿੱਚੋਂ ਜੋ ਆਪ ਜੀ ਦੇ ਉੱਤੇ ਪ੍ਰਭਾਵ ਪਿਆ ਹੈ, ਉਹਦੇ ਨਾਲ ਇੱਕ ਸਿੱਖ ਤਿਆਰ ਕਰ ਦੋਗੇ ਨਾ ਪਿਆਰੀ ਸਾਧ ਸੰਗਤ ਜੀ, ਆਪ ਦਾ ਸੱਚਖੰਡ ਵਿੱਚ ਇੱਕ ਸੋਨੇ ਦਾ ਮਹਿਲ ਪ੍ਰਾਪਤ ਹੋ ਜਾਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਉੱਥੇ ਆਪ ਜੀ ਦੇ ਰਹਿਣ ਬਸੇਰੇ ਵਾਸਤੇ ਆਪ ਜੀ ਨੂੰ ਇਸ ਆ ਕਮਾਈ ਹੈ ਜਿਹੜੀ ਇਹ ਇਹ ਸਾਡੀ ਕਮਾਈ ਹੈ, ਨਾਮ ਦੀ ਕਮਾਈ ਹੈ। ਆਪ ਜੀ ਨੇ ਵੀ ਕਰਨੀ ਹੈ, ਦਾਸ ਵੀ ਕਰਦੇ ਨੇ, ਇਹਨੂੰ ਗਾਂਹ ਤੱਕ ਲੈ ਕੇ ਜਾਣਾ ਹੈ, ਦੁਨੀਆ ਤੱਕ ਪਹੁੰਚਾਉਣਾ ਹੈ। ਜਿੰਨੀ ਕਮਾਈ ਅਸੀਂ ਕਰ ਲਾਂਗੇ, ਦਰਗਾਹ ਵਿੱਚ ਉਨਾ ਹੀ ਥਾਂ ਪ੍ਰਾਪਤ ਹੋਊਗਾ, ਉਨਾ ਹੀ ਵੱਡਾ ਥਾਂ ਪ੍ਰਾਪਤ ਹੋ ਜਾਊਗਾ। ਜਿੱਦਾਂ ਇੱਥੇ ਕਮਾਈ ਕਰਕੇ ਦੋ ਮਰਲੇ, ਚਾਰ ਮਰਲੇ, ਦਸ ਮਰਲੇ, ਵੀਹ ਮਰਲੇ, ਕਿੱਲੇ, ਦੋ ਕਿੱਲੇ, ਚਾਰ ਕਿੱਲੇ, ਦਸ ਕਿੱਲੇ ਖਰੀਦਦੇ ਆ ਨਾ ਪਿਆਰੀ ਸਾਧ ਸੰਗਤ, ਪੈਸਿਆਂ ਦਾ ਹੀ ਆਉਂਦਾ। ਉੱਥੇ ਨਾਮ ਦੀ ਕਮਾਈ ਨਾਲ ਆਉਣਾ, ਉੱਥੇ ਪਿਆਰ ਦੀ ਕਮਾਈ ਨਾਲ ਆਉਣਾ ਹੈ। ਆਓ ਫਤਿਹ ਗਜਾਓ ਪਿਆਰੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।